ਚੱਲ ਰਹੀ ਹੈ। ਆਓ ਸਿਰੇ ਸਿਰੇ ਦੇ ਮੱਲ ਨੇ ਦੋਨੇ ਕਿ ਜਵਾਨੀ ਵਿੱਚ ਤਿਲਕਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ ਮਾਰਦਾ, ਪਿੰਡੋਂ ਦੂਰ ਹੋਵੇ ਤਾਂ ਸ਼ਹਿਰ ਮਾਰਦਾ, ਅੱਧ ਵਿਚਕਾਰੇ ਫਟ ਜਾਏ ਤਾਂ ਟਾਇਰ ਮਾਰਦਾ, ਅੱਜ ਕੱਲ੍ਹ ਜਵਾਨੀ ਨੂੰ ਨਸ਼ੇ ਦਾ ਜ਼ਹਿਰ ਮਾਰਦਾ। ਜਿੱਥੋਂ ਦੂਰ ਰਹਿਣ ਲਈ ਵੱਡੇ ਉਪਰਾਲੇ, ਆਓ ਦੁਨੀਆ ਦੇ ਵੱਡੇ ਮੱਲ ਪੁੱਜੇ ਆ। ਸਾਰੇ ਭਰਾਵਾਂ ਦਾ ਦਿਲੋਂ ਸਤਿਕਾਰ। ਸਿਰੇ ਦੀ ਕੁਸ਼ਤੀ ਚੱਲ ਰਹੀ ਹੈ ਕਿ ਕਿਉਂ ਗਦਰੀਓ ਦੇਸ਼ ਲਈ ਲੜੇ ਤੁਸੀਂ, ਕਿਉਂ ਬੱਬਰੋ ਫਾਂਸੀਆਂ ਤੇ ਚੜ੍ਹੇ ਤੁਸੀਂ, ਪੁੱਛੋ ਊਧਮ ਸਿੰਘ ਤੇ ਭਗਤ ਸਿੰਘ ਨੂੰ। ਤੁਹਾਨੂੰ ਬਾਘੇ ਦੇ ਬਾਰਡਰ ਉੱਤੇ ਫੋਟੋ ਕੱਲੇ ਗਾਂਧੀ ਦੀ ਲਾਈ ਹੋਈ ਏ। ਵੰਡਵਾਂ ਪਿਆਰ ਹੋਣਾ ਚਾਹੀਦਾ, ਪੰਜਾਬ ਦੀ ਸਭ ਤੋਂ ਵੱਡੀ ਕੁਰਬਾਨੀ ਹੈ। ਲਓ ਸਿਰੇ ਦੇ ਮੱਲ ਪੁੱਜਿਆ, ਸਿਰੇ ਸਿਰੇ ਦੀਆਂ ਜ਼ਿੰਮੇਵਾਰੀਆਂ ਨੇ, ਕੌਣ ਜਿੱਤਦਾ ਕੌਣ ਹਾਰਦਾ ਗੱਲਾਂ ਸਮੇਂ ਦੀਆਂ, ਕਿ ਸੂਰਮੇ ਦਾ ਜਾਂਦਾ ਨਹੀਂ ਤਖਤ ਮੱਲਿਆ। ਚੱਲ ਰਹੀ ਹੈ। ਆਓ ਸਿਰੇ ਸਿਰੇ ਦੇ ਮੱਲ ਨੇ ਦੋਨੇ ਕਿ ਜਵਾਨੀ ਵਿੱਚ ਤਿਲਕਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ ਮਾਰਦਾ, ਪਿੰਡੋਂ ਦੂਰ ਹੋਵੇ ਤਾਂ ਸ਼ਹਿਰ ਮਾਰਦਾ, ਅੱਧ ਵਿਚਕਾਰੇ ਫਟ ਜਾਏ ਤਾਂ।